ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਹੈ ਜਿਹੜਾ ਜਰੂਰ ਦੇਖਿਆ ਕਰੋ। ਤੇ ਜੇ ਤੁਸੀਂ ਕੋਈ ਵੀ ਹੈਂਡ ਵਰਕ, ਮਸ਼ੀਨ ਵਰਕ ਦੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਆਪਣਾ ਆਰਡਰ ਹੈਗਾ ਆਪਣਾ ਪਹਿਲਾਂ ਦਿਓ, ਤਾਂ ਕਿ ਤੁਹਾਨੂੰ ਟਾਈਮ ਸਿਰ ਸੂਟ ਨੇਗੇ ਜਿਹੜੇ ਮਿਲ ਸਕਣ। ਜੇ ਕੋਈ ਐਮਰਜੈਂਸੀ ਸੂਟ ਹੋਊਗਾ, ਉਹ ਅਸੀਂ ਇੱਕ ਅੱਧਾ ਕਢਵਾ ਸਕਦੇ ਆਂਗੇ, ਤੇ ਨਹੀਂ ਆਪਣੇ ਆਰਡਰ ਨੇਗੇ ਤੁਸੀਂ ਪਹਿਲਾਂ ਦਿਆ ਕਰੋ, ਡੇਢ ਤੋਂ ਦੋ ਮਹੀਨੇ ਪਹਿਲਾਂ ਜੀ, ਤਾਂ ਕਿ ਇੰਨਾ ਟਾਈਮ ਸਾਨੂੰ ਚਾਹੀਦਾ ਹੁੰਦਾ ਹੈਗਾ ਵਰਕ ਲਈ, ਮਸ਼ੀਨ ਵਰਕ ਤੇ ਹੈਂਡ ਵਰਕ ਲਈ। ਚਲੋ ਜੀ, ਅੱਜ ਆਪਾਂ ਦਿਖਾਉਣਗੇ ਤੁਹਾਨੂੰ ਮਲ ਕਾਟਨ ਦੇ ਸੂਟ ਨੇਗੇ, ਬਹੁਤ ਹੀ ਜ਼ਿਆਦਾ ਸੋਹਣੀ ਮਲ ਹੈਗੀ। ਤੇ ਲਓ ਜੀ, ਵਿਦ ਪ੍ਰਾਈਸ ਤੁਹਾਨੂੰ ਨਾਲ ਮੈਂਸ਼ਨ ਕਰਾਂਗੇ। ਟੀ ਸਟਾਰ ਬ੍ਰਾਂਡ ਹੈ। ਪਹਿਲਾ ਕਲਰ ਤੁਸੀਂ ਦੇਖ ਸਕਦੇ ਹੋ, ਯੈਲੋ ਸ਼ੇਡ ਹੈਗਾ ਤੇ ਪ੍ਰਾਈਸ ਰਹੂਗਾ ਜੀ ਪੱਚੀ ਸੌ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ। ਤੁਸੀਂ ਇਹਨੂੰ ਲਾਈਨਿੰਗ ਲਗਵਾਉਣਾ ਚਾਹੁੰਦੇ, ਲਗਵਾ ਸਕਦੇ ਹੋਗੇ। ਜੇ ਕੋਈ ਸੀ ਥਰੂ ਹੋਊਗਾ ਤਾਂ ਤੁਸੀਂ ਲਗਵਾ ਸਕਦੇ ਹੋ, ਜੇ ਸੀ ਥਰੂ ਨਹੀਂ ਹੈਗਾ ਤਾਂ ਤੁਸੀਂ ਇਦਾਂ ਵੀ ਲੈ ਸਕਦੇ ਹੋਗੇ। ਨੈਕਸਟ ਸੂਟ ਇਹ ਵਾਲਾ ਜੀ। ਇਹ ਵਾਲੇ ਸੂਟ ਦੀ ਮੇਰੇ ਲਈ ਕਾਫੀ ਜ਼ਿਆਦਾ ਡਿਮਾਂਡ ਸੀਗੀ, ਦੁਬਾਰਾ ਰਿਪੀਟ ਹੈਗਾ ਜਿਹੜਾ ਇਹ ਆ ਚੁੱਕਿਆ ਹੈਗਾ। ਇੱਕ ਸੂਟ ਹੀ ਮਿਲਿਆ ਹੈਗਾ। ਜਿਹੜੀ ਵੀ ਭੈਣ ਨੂੰ ਚਾਹੀਦਾ ਸੀ, ਬਹੁਤ ਸਾਰੇ ਮੈਸੇਜ ਆ ਰਹੇ ਸੀਗੇ, ਤਾਂ ਤੁਸੀਂ ਇਹ ਵਾਲਾ ਸੂਟ ਹੈਗਾ ਲੈ ਸਕਦੇ ਹੋਗੇ। ਮੈਚਿੰਗ ਦਾ ਪ੍ਰਾਈਸ ਇਹਦਾ ਰਹੂਗਾ ਜੀ ਸਾਢੇ ਅਠਾਰਾਂ ਸੌ ਪ੍ਰਾਈਸ ਹੈਗਾ ਇਹਦਾ। ਜੇ ਤੁਸੀਂ ਵਰਕ ਵਗੈਰਾ ਕਰਾਉਣਾ ਚਾਹੁੰਦੇ ਹੋਗੇ, ਕਰਵਾ ਸਕਦੇ ਹੋਗੇ। ਲਓ ਜੀ, ਇਸ ਤੋਂ ਬਾਅਦ ਆ ਗਿਆ ਜੀ ਮਲ ਕਾਟਨ ਦਾ ਸੂਟ ਹੈਗਾ, ਮੈਚਿੰਗ ਸੂਟ ਰਹੂਗਾ। ਤੇ ਇਸ ਤਰ੍ਹਾਂ ਦੇਖੋ, ਇਹ ਪਿਓਰ ਮਲ ਹੈਗੀ ਬਿਲਕੁਲ, ਜਿਹੜੀ ਫੁੱਲ ਪਿਓਰ ਦੇ ਵਿੱਚ ਹੈਗੀ। ਨਾਲ ਇਹਦੇ ਇਸ ਤਰ੍ਹਾਂ ਬਾਟਮ ਹੈਗੀ ਮੈਚਿੰਗ, ਤੇ ਇਹਦਾ ਪ੍ਰਾਈਸ ਰਹੂਗਾ ਜੀ ਤੁਹਾਨੂੰ ਸਾਢੇ ਬਾਈ ਸੌ। ਲਓ ਜੀ, ਨੈਕਸਟ ਸੂਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈਗਾ। ਪ੍ਰਾਈਸ ਇਹਦਾ ਰਹੂਗਾ ਜੀ ਪੱਚੀ ਸੌ। ਆਲ ਓਵਰ ਸੂਟ ਹੈ, ਟੀ ਸਟਾਰ ਬ੍ਰਾਂਡ ਦਾ ਹੈਗਾ। ਲਓ ਜੀ, ਨੈਕਸਟ ਸੂਟ ਵੀ ਹੈਗਾ ਮਲ ਕਾਟਨ ਦੇ ਵਿੱਚ ਹੈਗਾ ਤੇ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ। ਤੁਸੀਂ ਦੇਖ ਸਕਦੇ ਹੋਗੇ, ਪ੍ਰਿੰਟ ਦੇ ਉੱਪਰ ਬਹੁਤ ਜ਼ਿਆਦਾ ਸੋਹਣੀ ਗ੍ਰੇਸ ਆਉਂਦੀ ਹੈਗੀ, ਬਹੁਤ ਲਾਈਟ weight। ਜਦੋਂ ਤੁਸੀਂ ਇਹਨੂੰ ਸਿਲਾਈ ਕਰਵਾਓਗੇ, ਕੁਝ ਅਲੱਗ ਦਾ ਹੀ ਇਦਾਂ ਲੱਗਦਾ ਵੀ ਹਾਂ ਸੂਟ ਪਾਇਆ ਹੋਇਆ ਹੈਗਾ। ਤੇ ਪ੍ਰਾਈਸ ਇਹਦਾ ਵੀ ਰਹੂਗਾ ਜੀ ਪੱਚੀ ਸੌ ਪ੍ਰਾਈਸ ਰਹੂਗਾ। ਇਸ ਤੋਂ ਬਾਅਦ ਹੈਗਾ ਜੀ ਗ੍ਰੀਨ ਸੂਟ। ਇਹ ਕਿਸੇ ਭੈਣ ਨੂੰ ਚਾਹੀਦਾ ਸੀਗਾ ਤਾਂ ਤੁਸੀਂ ਆਪਣਾ ਆਰਡਰ ਹੈਗਾ ਭੈਣ ਕਨਫਰਮ ਕਰ ਲਿਓ ਹਨਾ। ਇਹ ਵਾਲਾ ਸੂਟ ਆਪਣੇ ਕੋਲੇ ਅਵੇਲੇਬਲ ਹੈਗਾਗਾ, ਮਲ ਦੇ ਵਿੱਚ ਹੈਗਾ, ਪੱਚੀ ਸੌ ਪ੍ਰਾਈਸ ਹੈਗਾ ਇਹਦਾ। ਲਓ ਜੀ, ਨੈਕਸਟ ਸੂਟ ਹੈਗਾ ਜੀ, ਲਓ ਜੀ, ਇਹ ਵੀ ਹੈਗਾ ਜੀ ਮਲ ਕਾਟਨ ਦੇ ਵਿੱਚ। ਮਲ ਕਾਟਨ ਹੈ ਜਿਹੜੀ ਬਹੁਤ ਜ਼ਿਆਦਾ ਸੌਫਟ ਹੁੰਦੀ ਹੈਗੀ, ਬਟਰ ਕਾਟਨ ਦੀ ਤਰ੍ਹਾਂ। ਬਟਰ ਕਾਟਨ ਥੋੜੀ ਜਿਹੀ ਜ਼ਿਆਦਾ ਸਿਲਕੀ ਹੁੰਦੀ ਹੈ, ਇਹ ਇੰਨਾ ਸਿਲਕੀ ਫੈਬਰਿਕ ਨਹੀਂ ਹੁੰਦਾ ਹੈਗਾ। ਤੇ ਫੈਬਰਿਕ ਇਹ ਕਾਟਨ ਨਾਲੋਂ ਬਹੁਤ ਵਧੀਆ ਗੁੱਡ ਕੁਆਲਿਟੀ ਹੁੰਦੀ ਹੈਗੀ, ਵੀ ਜਿਵੇਂ ਕਿ ਤੁਸੀਂ ਛੋਟੇ-ਮੋਟੇ ਫੰਕਸ਼ਨ ਲਈ ਜੇ ਤੁਸੀਂ ਪ੍ਰਿੰਟ ਸੂਟ ਦੇ ਵਿੱਚ ਪਾਰਟੀ ਵੇਅਰ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਇਹਨਾਂ ਵਿੱਚ ਕਰਵਾ ਸਕਦੇ ਹੋ, ਪਾ ਸਕਦੇ ਹੋ ਵਧੀਆ ਫੰਕਸ਼ਨਸ ਲਈ, ਛੋਟੇ-ਮੋਟੇ ਜਿੱਦਾਂ ਹੁੰਦੇ ਨੇਗੇ। ਇਹਦਾ ਪ੍ਰਾਈਸ ਵੀ ਰਹੂਗਾ ਪੱਚੀ ਸੌ ਪ੍ਰਾਈਸ ਰਹੂਗਾ। ਤੇ ਇਸ ਤੋਂ ਬਾਅਦ ਨੈਕਸਟ ਹੈਗਾ ਜੀ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ ਟੀ ਸਟਾਰ ਬ੍ਰਾਂਡ ਦਾ। ਇਹਦੇ ਨਾਲ ਤੁਸੀਂ ਡਬਲ ਡਾਈ ਦੁਪੱਟਾ ਰੱਖ ਸਕਦੇ ਹੋਗੇ, ਸਿੰਗਲ ਡਾਈ ਰੱਖ ਸਕਦੇ ਹੋ, ਜਿਵੇਂ ਵੀ ਰੱਖਣਾ ਚਾਹੁੰਦੇ ਹੋ ਉੱਦਾਂ ਰੱਖ ਸਕਦੇ ਹੋ। ਪ੍ਰਾਈਸ ਸੇਮ ਰਹੂਗਾ ਪੱਚੀ ਸੌ। ਇਸ ਤੋਂ ਬਾਅਦ ਹੈਗਾ ਜੀ ਆਲ ਓਵਰ ਸੂਟ ਹੈਗਾ, ਬਲੈਕ ਕਲਰ ਦੇ ਵਿੱਚ ਹੈਗਾ। ਲਓ ਜੀ, ਇਹ ਹੈਗਾ ਮਲ ਦੇ ਵਿੱਚ ਹੈਗਾ, ਪਿਓਰ ਮਲ ਹੈਗੀ ਇਹ ਵੀ। ਤੇ ਪ੍ਰਾਈਸ ਇਹਦਾ ਰਹੂਗਾ ਜੀ ਪੱਚੀ ਸੌ ਪ੍ਰਾਈਸ ਹੈਗਾ ਵਿਦਆਊਟ ਦੁਪੱਟਾ। ਤੁਹਾਨੂੰ ਸਾਡੇ ਹਰ ਇੱਕ ਸੂਟ ਤੇ ਸਟੈਂਪ ਲੱਗੀ ਮਿਲੂਗੀ ਤੇ ਸਟੈਂਪ ਤੋਂ ਬਿਨਾਂ ਆਪਾਂ ਕੋਈ ਵੀ ਫੈਬਰਿਕ ਹੈ ਨਹੀਂ ਲੈ ਕੇ ਆਉਂਦੇ, ਕੁਆਲਿਟੀ ਵਜੋਂ ਫੈਬਰਿਕ ਗੁੱਡ ਲੈ ਕੇ ਆਉਂਦੇ ਆਂਗੇ। ਲਓ ਜੀ, ਇਸ ਤੋਂ ਬਾਅਦ ਹੈਗਾ ਜੀ ਮਲ ਕਾਟਨ ਦਾ ਸੂਟ ਹੈ ਵੀ। ਪ੍ਰਾਈਸ ਇਹਦਾ ਵੀ ਰਹੂਗਾ ਜੀ ਪੱਚੀ ਸੌ ਪ੍ਰਾਈਸ ਰਹੂਗਾ। ਲਓ ਜੀ, ਇਹ ਹੈਗੀ ਹੈ ਜੀ ਫੁੱਲ ਪਿਓਰ ਮਲ ਹੈਗੀ ਚਾਲੀ ਗ੍ਰਾਮ ਵਾਲੀ। ਜਿੱਦਾਂ ਕਿ ਇਹ ਵਾਲੀ ਹੈਗੀ ਹੈ ਸ਼ਰਟ ਹੈਗੀ ਤੇ ਇਹਦੇ ਨਾਲ ਹੈਗੀ ਹੈ ਜੀ ਬਾਟਮ। ਪ੍ਰਾਈਸ ਇਹਦਾ ਰਹੂਗਾ ਜੀ ਸਾਢੇ ਬਾਈ ਸੌ ਪ੍ਰਾਈਸ ਹੈਗਾ। ਲਓ ਜੀ, ਨੈਕਸਟ ਸੂਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋਗੇ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈਗਾ। ਪ੍ਰਾਈਸ ਇਹਦਾ ਵੀ ਰਹੂਗਾ ਜੀ ਪੱਚੀ ਸੌ। ਇਹ ਵਿਦ ਦੁਪੱਟਾ ਸੂਟ ਵੀ ਆਏ ਸੀਗੇ, ਜੋ ਕਿ ਆਪਾਂ ਪੈਂਤੀ ਸੌ ਪ੍ਰਾਈਸ ਦੇ ਵਿੱਚ ਜਿਹਨੇ ਵਿੱਚ ਨੇਗੇ ਜਿਹੜੇ ਆਪਾਂ ਸੇਲ ਕੀਤੇ ਸੀਗੇ। ਲਓ ਜੀ, ਇਸ ਤੋਂ ਬਾਅਦ ਹੈਗਾ ਜੀ ਗ੍ਰੀਨ ਸੂਟ ਹੈਗਾ ਤੇ ਆਲ ਓਵਰ ਸੂਟ ਰਹੂਗਾ ਤੇ ਪ੍ਰਾਈਸ ਇਹਦਾ ਰਹੂਗਾ ਜੀ ਸਾਢੇ ਅਠਾਰਾਂ ਸੌ ਪ੍ਰਾਈਸ ਰਹੂਗਾ। ਲਓ ਜੀ, ਇਹਦੇ ਵਿੱਚ ਹੈਗੇ ਨੇ ਆਪਣੇ ਕੋਲੇ ਕਲਰ ਤਿੰਨ ਚਾਰ ਨੇਗੇ, ਕੋਈ ਵੀ ਤੁਹਾਨੂੰ ਪਸੰਦ ਆਉਂਦਾ। ਜਿੱਦਾਂ ਕਿ ਇਹ ਬਲੈਕ ਹੈਗਾ, ਪ੍ਰੋਪਰ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈਗਾ। ਨੈਕਸਟ ਕਲਰ ਹੈਗਾ ਜੀ ਵਿੱਚ ਯੈਲੋ ਕੰਬੀਨੇਸ਼ਨ ਕੀਤਾ ਹੋਇਆ ਬਲੈਕ ਨਾਲ। ਇਹ ਵੀ ਪ੍ਰਿੰਟ ਤੁਸੀਂ ਹੈਗੇ ਜਿਹੜਾ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈਗਾ। ਲਓ ਜੀ, ਨੈਕਸਟ ਕਲਰ ਦੇਖ ਸਕਦੇ ਹੋਗੇ ਤੁਸੀਂ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ ਤੇ ਆਲ ਓਵਰ ਸੂਟ ਰੈਡੀ ਕਰਵਾਓਗੇ ਤਾਂ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇਗੇ। ਪ੍ਰਾਈਸ ਹੈਗਾ ਜੀ ਇਹਦਾ ਪੱਚੀ ਸੌਰੀ ਸਾਢੇ ਅਠਾਰਾਂ ਸੌ ਪ੍ਰਾਈਸ ਹੈ ਸੂਟਸ ਦਾ ਸਾਰਿਆਂ ਦਾ। ਤੇ ਇਸ ਤੋਂ ਬਾਅਦ ਹੈਗਾ ਜੀ ਪਿਓਰ ਮਲ ਦੇ ਵਿੱਚ ਸੂਟ ਹੈਗਾ, ਪੱਚੀ ਸੌ ਪ੍ਰਾਈਸ ਹੈਗਾ, ਟੀ ਸਟਾਰ ਬ੍ਰਾਂਡ ਦਾ ਸੂਟ ਹੈਗਾ। ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈਗਾ। ਠੀਕ ਹੈ ਜੀ। ਲਓ ਜੀ, ਪੱਚੀ ਸੌ ਪ੍ਰਾਈਸ ਹੈ ਇਹਦਾ। ਤੇ ਇਸ ਤੋਂ ਬਾਅਦ ਹੈਗਾ ਜੀ ਮੈਚਿੰਗ ਸੂਟ ਹੈਗਾ, ਬਹੁਤ ਜ਼ਿਆਦਾ ਸੋਹਣਾ ਮਲ ਦੇ ਵਿੱਚ। ਇਹਦੇ ਵਿੱਚ ਹੈਗੀ ਹੈਗੀ ਇਸ ਤਰ੍ਹਾਂ ਦੇਖੋ ਬੂਟੀ ਬਣੀ ਹੋਈ ਹੈ ਵਰਕ ਵਾਲੀ, ਵਿੱਚ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਸ਼ੋਅ ਹੁੰਦੀ ਹੋਣੀ। ਤੇ ਇਹਦੇ ਵਿੱਚ ਇੱਕ ਕਲਰ ਫਰੋਜ਼ੀ ਹੈ ਤੇ ਇੱਕ ਪੀਚ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਪ੍ਰਾਈਸ ਇਹਦਾ ਰਹੂਗਾ ਜੀ ਦੋ ਹਜ਼ਾਰ, ਮੈਚਿੰਗ ਸੂਟ ਹੈ। ਬਾਕੀ ਜੇ ਤੁਸੀਂ ਵਰਕ ਵਗੈਰਾ ਕਰਾਉਣਾ ਚਾਹੁੰਦੇ ਹੋਗੇ ਕਰਾ ਸਕਦੇ ਹੋਗੇ। ਨੈਕਸਟ ਸੂਟ ਹੈਗਾ ਜੀ ਬਲੂ ਕਲਰ ਦਾ ਸੂਟ ਹੈਗਾ, ਬਹੁਤ ਹੀ ਪਿਆਰਾ ਬਟਰ ਕਾਟਨ ਦੇ ਵਿੱਚ ਹੈਗਾ। ਪ੍ਰਾਈਸ ਇਹਦਾ ਰਹੂਗਾ ਜੀ ਪੱਚੀ ਸੌ ਪ੍ਰਾਈਸ ਰਹੂਗਾ।
ਲਓ ਜੀ, ਨੈਕਸਟ ਸੂਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋਗੇ, ਮਲ ਕਾਟਨ ਦੇ ਵਿੱਚ ਹੈਗਾ ਤੇ ਬਹੁਤ ਜ਼ਿਆਦਾ ਸੋਹਣਾ ਸੋਬਰ ਜਿਹਾ ਸੂਟ ਹੈਗਾ। ਪ੍ਰਾਈਸ ਇਹਦਾ ਹੈਗਾ ਜੀ ਪੱਚੀ ਸੌ ਪ੍ਰਾਈਸ ਹੈਗਾ। ਨੈਕਸਟ ਸੂਟ ਵੀ ਹੈਗਾ ਜੀ ਮਲ ਦੇ ਵਿੱਚ ਹੈਗਾ। ਲਓ ਜੀ, ਪ੍ਰਾਈਸ ਇਹਦਾ ਰਹੂਗਾ ਜੀ ਪੱਚੀ ਸੌ ਪ੍ਰਾਈਸ ਰਹੂਗਾ। ਫਾਸਟਲੀ ਆਰਡਰ ਕਰ ਦਿਓ, ਇੱਕ ਵੀ ਸੂਟ ਇਹ ਰੁਕਣ ਵਾਲਾ ਨਹੀਂ ਕਿਉਂਕਿ ਪ੍ਰਿੰਟਿੰਗ ਡਿਜ਼ਾਈਨ ਬਹੁਤ ਜ਼ਿਆਦਾ ਸੋਹਣੀ ਹੈਗੀ। ਇਹ ਵਾਲਾ ਹੈਗਾ ਜੀ ਕਾਟਨ ਦਾ ਸੂਟ ਹੈਗਾ, ਸਾਢੇ ਬਾਈ ਸੌ ਪ੍ਰਾਈਸ ਹੈਗਾ। ਬਹੁਤ ਜ਼ਿਆਦਾ ਸੋਹਣਾ, ਦੇਖੋ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ। ਨੈਕਸਟ ਸੂਟ ਹੈਗਾ ਜੀ ਯੈਲੋ ਪ੍ਰਿੰਟ, ਤੁਸੀਂ ਦੇਖ ਸਕਦੇ ਹੋਗੇ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈਗਾ, ਆਲ ਓਵਰ ਸੂਟ ਹੈਗਾ ਤੇ ਜਿਹੜਾ ਮਤਲਬ ਫੈਬਰਿਕ ਹੈ ਬਹੁਤ ਜ਼ਿਆਦਾ ਸੋਹਣਾ, ਲਾਈਟ weight fabric ਹੈ। ਪ੍ਰਾਈਸ ਰਹੂਗਾ ਪੱਚੀ ਸੌ। ਲਓ ਜੀ, ਇਸ ਤੋਂ ਬਾਅਦ ਹੈਗਾ ਜੀ ਟੀਸਟਾ ਬ੍ਰਾਂਡ ਦੇ ਸੂਟ ਨੇਗੇ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ ਤੇ ਪ੍ਰਾਈਸ ਹੈਗਾ ਜੀ ਇਹਦਾ ਦੋ ਹਜ਼ਾਰ ਪ੍ਰਾਈਸ ਹੈਗਾ ਤੇ ਬਹੁਤ ਜ਼ਿਆਦਾ ਸੋਹਣਾ ਤੁਸੀਂ ਦੇਖ ਸਕਦੇ ਹੋਗੇ ਪ੍ਰਿੰਟ ਬਣਿਆ ਹੋਇਆ ਹੈਗਾ। ਇਹਦੇ ਵਿੱਚ ਹੈਗੇ ਨੇਗੇ ਕਲਰ ਆਪਣੇ ਕੋਲੇ। ਨੈਕਸਟ ਕਲਰ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋ, ਪ੍ਰਿੰਟ ਅਲੱਗ-ਅਲੱਗ ਪ੍ਰਿੰਟ ਦੇ ਨੇਗੇ ਤੇ ਬਹੁਤ ਜ਼ਿਆਦਾ ਸੋਹਣਾ ਤੁਸੀਂ ਦੇਖ ਸਕਦੇ ਹੋ ਪ੍ਰਿੰਟ ਹਨਾ। ਤੇ ਪ੍ਰਾਈਸ ਹੈਗਾ ਇਹਦਾ ਦੋ ਹਜ਼ਾਰ ਪ੍ਰਾਈਸ ਹੈਗਾ। ਨੈਕਸਟ ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਜਿਹੜੀਆਂ ਭੈਣਾਂ ਥੋੜ੍ਹਾ ਜਿਹਾ light colour sorry dark colour ਪਸੰਦ ਕਰਦੀਆਂ ਨੇਗੀਆਂ ਤਾਂ ਤੁਸੀਂ ਇਦਾਂ ਦੇ ਪ੍ਰਿੰਟ ਨੇਗੇ ਜਿਹੜੇ ਲੈ ਸਕਦੇ ਹੋਗੇ। ਇਹਦਾ ਪ੍ਰਾਈਸ ਹੈਗਾ ਜੀ ਦੋ ਹਜ਼ਾਰ ਆਲ ਓਵਰ ਦਾ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ ਇਹ। ਲਓ ਜੀ, ਨੈਕਸਟ ਪ੍ਰਿੰਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋ, ਪ੍ਰਿੰਟਿੰਗ ਡਿਜ਼ਾਈਨ। ਲਓ ਜੀ, ਪ੍ਰਾਈਸ ਹੈਗਾ ਜੀ ਇਹਦਾ ਦੋ ਹਜ਼ਾਰ ਪ੍ਰਾਈਸ ਹੈਗਾ। ਠੀਕ ਹੈ ਜੀ। ਤੇ ਲਾਸਟ ਸੂਟ ਹੈਗਾ ਜੀ ਕਾਟਨ ਦੇ ਵਿੱਚ ਹੈ, ਕਾਨੀ ਦਾ ਪ੍ਰਿੰਟ ਹੈਗਾ, ਸਾਢੇ ਸਤਾਰਾਂ ਸੌ ਪ੍ਰਾਈਸ ਹੈਗਾ। ਟੀਸਟਾ ਬ੍ਰਾਂਡ ਦਾ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ। ਦੁਪੱਟਾ ਕਿਸੇ ਨਾਲ ਵੀ ਨਹੀਂ ਹੈਗਾ, ਜੇ ਤੁਸੀਂ ਕਹੋਗੇ ਤਾਂ ਆਪਾਂ ਤੁਹਾਨੂੰ ਦੁਪੱਟਾ ਲਗਾ ਕੇ ਦੇ ਦਾਂਗੇ, ਨਹੀਂ ਤੁਸੀਂ ਵਿਦਆਊਟ ਦੁਪੱਟਾ ਅਨਸਟਿਚ ਸੂਟ ਜਿੱਥੇ ਵੀ ਤੁਸੀਂ ਮੰਗਵਾਉਣਾ ਚਾਹੁੰਦੇ ਹੋ ਮੰਗਵਾ ਸਕਦੇ ਹੋ। ਕਾਫੀ ਭੈਣਾਂ ਦੇ ਮੈਨੂੰ ਬਾਹਰ ਤੋਂ ਮੈਸੇਜ ਆਉਂਦੇ ਹੁੰਦੇ ਨੇ ਵੀ ਤੁਸੀਂ ਅਨਸਟਿਚ ਸੂਟ ਨੇਗੇ ਦੇ ਦੋਗੇ। ਹਾਂਜੀ, ਤੁਸੀਂ ਜ਼ਰੂਰ ਜਿੱਥੇ ਵੀ ਤੁਸੀਂ ਕੋਰੀਅਰ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਅਨਸਟਿਚ ਸੂਟ ਨੇਗੇ ਜਿਹੜੇ ਮੰਗਵਾ ਸਕਦੇ ਹੋ। ਜਿੱਥੇ ਤੁਹਾਡੀ ਸਟਿਚਿੰਗ ਸਹੀ ਬੈਠਦੀ ਹੈ ਕਿ ਤੁਸੀਂ ਉੱਥੇ ਸਿਲਾਈ ਕਰਵਾਓ। ਜ਼ਰੂਰੀ ਨਹੀਂ ਹੈਗਾ ਹਨਾ ਵੀ ਤੁਸੀਂ ਵੀ ਮੇਰੇ ਕੋਲੋਂ ਹੀ ਸਟਿਚ ਕਰਵਾਓ। ਤੇ ਤੁਸੀਂ ਜੇ ਤੁਹਾਨੂੰ ਸਾਡੇ ਕੋਲੋਂ ਕੋਈ ਵੀ ਸੂਟ ਪਸੰਦ ਆਉਂਦਾ, ਵਰਕ ਕਰਵਾਉਣਾ ਚਾਹੁੰਦੇ ਹੋਗੇ, ਪ੍ਰਿੰਟ ਸੂਟ ਵਗੈਰਾ ਲੈਣਾ ਚਾਹੁੰਦੇ ਹੋਗੇ ਤਾਂ ਤੁਸੀਂ ਜ਼ਰੂਰ ਹਨਾ ਆਰਡਰ ਹੈਗਾ ਜਿਹੜਾ ਕਰ ਸਕਦੇ ਹੋ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।